ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਪਰਮਾਤਮਾ ਦੀ ਕਿਰਪਾ ਹੋਈ ਹੈ, ਹਲਕਾ ਸਾਹਨੇਵਾਲ 'ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਦੋਨੇ ਪਾਰਟੀਆਂ ਕਾਂਗਰਸ akali dal ਨੇ ਰਲ ਕੇ ਬੂਥ ਲਗਾਏ, ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰੇ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਹਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ, ਪਰ ਜਦੋਂ ਪਰਮਾਤਮਾ ਦੀ ਦਇਆ ਹੋਵੇ, ਹਲਕਾ ਸਾਹਨੇਵਾਲ ਦੇ ਲੋਕ ਨਾਲ ਹੋਣ। ਮੈਂ ਹਲਕਾ ਸਾਹਨੇਵਾਲ ਦੇ ਸਾਰੇ ਬਜ਼ੁਰਗਾਂ ਦਾ, ਵੀਰਾਂ ਦਾ, ਨੌਜਵਾਨਾਂ ਦਾ, ਭੈਣਾਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ। ਅੱਜ ਤੁਸੀਂ ਹੌਸਲਾ ਹੋਰ ਬੁਲੰਦ ਕਰਤਾ, ਬਹੁਤ ਮਾਣ ਦਿੱਤਾ। ਅੱਧ ਨਾਲੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ, ਜਿੱਤ ਹੋਈ ਆ, ਅੱਧ ਨਾਲੋਂ ਵੱਧ ਵੋਟਾਂ, ਪਝੱਤਰ ਪਰਸੈਂਟ ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਆ ਹਲਕਾ ਸਾਹਨੇਵਾਲ 'ਚ। ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ, ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਵਾਅਦਾ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ, ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਹਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਸਰਵ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ, ਕਿਸੇ ਦਾ ਧੱਕਾ ਨਹੀਂ ਹੋਇਆ। ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਹਨੇਵਾਲ ਵੱਲੋਂ, ਹਲਕਾ ਸਾਹਨੇਵਾਲ ਦੇ ਵਾਸੀਆਂ ਵੱਲੋਂ ਮੁਬਾਰਕਬਾਦ ਦਿੰਦਾ।
ਸਰ ਸਰ akali dal ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ, ਕਹਿੰਦੇ ਕਿ ਅਹ, ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਤੱਕ ਆ।
ਮੈਂ ਤੇ ਆਪਣੇ ਪਿੰਡੋਂ ਜਿੱਤਿਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜਿੱਤ ਨਾਲ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਜਿਹੜਾ ਜਿੱਤੀਆਂ, ਵੱਡੀ ਜਿੱਤ ਹੋਈ ਹੈ। ਸੋ ਮੈਂ ਸਾਰੇ ਸਾਹਨੇਵਾਲ ਵਾਸੀਆਂ ਧੰਨਵਾਦ ਕਰਦਾ। ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ, ਤੇ ਕਾਂਗਰਸ akali dal ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਫਿਰ ਵੀ ਹਲਕਾ ਸਾਹਨੇਵਾਲ ਚ ਢਾਹ ਨਹੀਂ ਲਾ ਸਕਦੇ।
ਅੱਛਾ ਸਰ, ਜੋ ਇਲਜ਼ਾਮ ਲੱਗਦੇ ਸੀ ਸਰਕਾਰ ਧੱਕਾ ਕਰ ਰਹੀ ਹੈ, ਲੱਗਦਾ ਫ੍ਰੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ
ਇੱਕ ਹੋਰ ਜਿੱਤ ਗਏ ਆਪਣੀ। ਕਿਵੇਂ ਜੀ?
ਲਗਾਤਾਰ?
ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਂਸਲ ਕਰਾ ਸਕਦੇ ਸੀ, ਕੁਝ ਕਰ ਸਕਦੇ, ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ, ਚਾਹੇ ਆਜ਼ਾਦ ਉਮੀਦਵਾਰ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦੇ, ਚਾਹੇ ਬੀਜੇਪੀ ਦੇ। ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਧੱਕਾ ਨਹੀਂ ਕਰਵਾਇਆ, ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਹੋਈ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ ਸੇਵਾਦਾਰ ਹਾਂ, ਨੌਕਰ ਹਾਂ। ਮੈਨੂੰ ਮਾਣ ਹੈ ਸਾਹਨੇਵਾਲ ਵਾਸੀਆਂ ਤੇ ਕਿ ਇਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਚੁਣ ਰਹੇ ਆ, ਬਹੁਤ ਵੱਡੀ ਲੀਡ ਨਾਲ ਚੁਣਿਆ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਧੰਨਵਾਦ ਹਾਂ, ਜਿਨ੍ਹਾਂ ਨੇ ਹਲਕਾ ਸਾਹਨੇਵਾਲ 'ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਲੱਗਾ ਤੇ ਹੋਰ ਲੱਗਣ ਜਾ ਰਿਹਾ।
ਸਰ, ਐਜ਼ ਏ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਹੋ?
ਇਸ ਟਾਈਮ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਆ ਅਸੀਂ ਆ ਰਹੇ ਆ, ਉਹ ਸਾਰਾ ਸਾਹਮਣੇ ਆ ਜਾਣਾ, ਕਿਉਂਕਿ ਕੰਮ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ, ਨਿਮਾਣੇਪਨ ਦੇ ਉੱਤੇ ਸ਼ਾਂਤੀਪੂਰਵਕ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ। ਸੋ ਸਾਨੂੰ ਸ਼ੌਂਕ ਹੈ ਸੇਵਾ ਦਾ, ਲੋਕਾਂ ਨੂੰ ਪਸੰਦ ਹੈ। ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ।
ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੇ ਆ, ਸੋ ਹਰ ਗਰੰਟੀ ਪੂਰੀ ਕੀਤੀ ਹੈ। ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ, ਆਮ ਆਦਮੀ ਪਾਰਟੀ ਨੂੰ ਚੁਣਿਆ ਆ। ਫਿਰ ਦੇਖੋ ਆਮ ਆਦਮੀ ਪਾਰਟੀ ਜੈਕਾਰੇ ਲੱਗ ਰਹੇ, ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ, ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ।
ਖੁਸ਼ੀ ਮਨਾਈ ਜਾ ਰਹੀ।
ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਬਾਦ ਦਿੰਦਾ। ਜਿਹੜੇ ਸਾਡੇ ਪੰਜ ਸੱਤ ਉਮੀਦਵਾਰ ਹੈਗੇ, ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ, ਸਰਕਾਰ ਹੈ, ਤੁਸੀਂ ਸੇਵਾਦਾਰ ਹੋ, ਤੁਸੀਂ ਲੋਕਾਂ ਦੇ ਕੰਮ ਕਰਨੇ ਆ। ਜੇ ਸਾਡੇ ਕੋਈ ਭਰਾ ਹਾਰ ਵੀ ਗਏ, ਉਹਨਾਂ ਨੂੰ ਕਹਿ ਘਬਰਾਉਣ ਦੀ ਲੋੜ ਨਹੀਂ, ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੋ, ਵੈਰ ਵਿਰੋਧ ਨਹੀਂ ਪਾਉਣਾ। ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ। ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ, ਹਲਕਾ ਸਾਹਨੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁਬਾਰਕਬਾਦ ਦਿੰਦਾ, ਹਾਰੇ ਹੋਇਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ, ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ। ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ। ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ, ਅਸੀਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਪਰਮਾਤਮਾ ਦੀ ਕਿਰਪਾ ਹੋਈ ਹੈ, ਹਲਕਾ ਸਾਹਨੇਵਾਲ 'ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਦੋਨੇ ਪਾਰਟੀਆਂ ਕਾਂਗਰਸ akali dal ਨੇ ਰਲ ਕੇ ਬੂਥ ਲਗਾਏ, ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰੇ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਹਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ, ਪਰ ਜਦੋਂ ਪਰਮਾਤਮਾ ਦੀ ਦਇਆ ਹੋਵੇ, ਹਲਕਾ ਸਾਹਨੇਵਾਲ ਦੇ ਲੋਕ ਨਾਲ ਹੋਣ। ਮੈਂ ਹਲਕਾ ਸਾਹਨੇਵਾਲ ਦੇ ਸਾਰੇ ਬਜ਼ੁਰਗਾਂ ਦਾ, ਵੀਰਾਂ ਦਾ, ਨੌਜਵਾਨਾਂ ਦਾ, ਭੈਣਾਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ। ਅੱਜ ਤੁਸੀਂ ਹੌਸਲਾ ਹੋਰ ਬੁਲੰਦ ਕਰਤਾ, ਬਹੁਤ ਮਾਣ ਦਿੱਤਾ। ਅੱਧ ਨਾਲੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ, ਜਿੱਤ ਹੋਈ ਆ, ਅੱਧ ਨਾਲੋਂ ਵੱਧ ਵੋਟਾਂ, ਪਝੱਤਰ ਪਰਸੈਂਟ ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਆ ਹਲਕਾ ਸਾਹਨੇਵਾਲ 'ਚ। ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ, ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਵਾਅਦਾ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ, ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਹਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਸਰਵ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ, ਕਿਸੇ ਦਾ ਧੱਕਾ ਨਹੀਂ ਹੋਇਆ, ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਹਨੇਵਾਲ ਵੱਲੋਂ, ਹਲਕਾ ਸਾਹਨੇਵਾਲ ਦੇ ਵਾਸੀਆਂ ਵੱਲੋਂ ਮੁਬਾਰਕਬਾਦ ਦਿੰਦਾ।
ਸਰ ਸਰ akali dal ਕਹਿ ਰਿਹਾ ਸਾਡੀ ਵਾਪਸੀ ਹੋਈ ਹੈ, ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ, ਕਹਿੰਦੇ ਕਿ ਅਹ, ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਤੱਕ ਆ।
ਮੈਂ ਤੇ ਆਪਣੇ ਪਿੰਡੋਂ ਜਿੱਤਿਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜੀਤ ਨਾਲ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਜਿਹੜਾ ਜਿੱਤੀਆਂ, ਵੱਡੀ ਜਿੱਤ ਹੋਈ ਹੈ। ਸੋ ਮੈਂ ਸਾਰੇ ਸਾਹਨੇਵਾਲ ਵਾਸੀਆਂ ਧੰਨਵਾਦ ਕਰਦਾ। ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ, ਤੇ ਕਾਂਗਰਸ akali dal ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਫਿਰ ਵੀ ਹਲਕਾ ਸਾਹਨੇਵਾਲ ਚ ਢਾਹ ਨਹੀਂ ਲਾ ਸਕਦੇ।
ਅੱਛਾ ਸਰ, ਜੋ ਇਲਜ਼ਾਮ ਲੱਗਦੇ ਸੀ ਸਰਕਾਰ ਧੱਕਾ ਕਰ ਰਹੀ ਹੈ, ਲੱਗਦਾ ਫ੍ਰੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ?
ਇੱਕ ਹੋਰ ਜਿੱਤ ਗਏ ਆਪਣੀ।
ਕਿਵੇਂ ਜੀ?
ਲਗਾਤਾਰ
ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਂਸਲ ਕਰਾ ਸਕਦੇ ਸੀ, ਕੁਝ ਕਰ ਸਕਦੇ, ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ, ਚਾਹੇ ਆਜ਼ਾਦ ਉਮੀਦਵਾਰ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦੇ, ਚਾਹੇ ਬੀਜੇਪੀ ਦੇ। ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਧੱਕਾ ਨਹੀਂ ਕਰਵਾਇਆ, ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਹੋਈ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ ਸੇਵਾਦਾਰ ਹਾਂ, ਨੌਕਰ ਹਾਂ। ਮੈਨੂੰ ਮਾਣ ਹੈ ਸਾਹਨੇਵਾਲ ਵਾਸੀਆਂ ਤੇ ਕਿ ਇਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਚੁਣ ਰਹੇ ਆ, ਬਹੁਤ ਵੱਡੀ ਲੀਡ ਨਾਲ ਚੁਣਿਆ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਧੰਨਵਾਦ ਹਾਂ, ਜਿਨ੍ਹਾਂ ਨੇ ਹਲਕਾ ਸਾਹਨੇਵਾਲ 'ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਲੱਗਾ ਤੇ ਹੋਰ ਲੱਗਣ ਜਾ ਰਿਹਾ।
ਸਰ, ਐਜ਼ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਹੋ?
ਇਸ ਟਾਈਮ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਅਸੀਂ ਆ ਰਹੇ ਆ, ਉਹ ਸਾਰਾ ਸਾਹਮਣੇ ਆ ਜਾਣਾ, ਕਿਉਂਕਿ ਕੰਮ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ, ਨਿਮਾਣੇਪਨ ਦੇ ਉੱਤੇ ਸ਼ਾਂਤੀਪੂਰਵਕ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ। ਸੋ ਸਾਨੂੰ ਸ਼ੌਂਕ ਹੈ ਸੇਵਾ ਦਾ, ਲੋਕਾਂ ਨੂੰ ਪਸੰਦ ਹੈ। ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੇ ਆ। ਸੋ ਹਰ ਗਰੰਟੀ ਪੂਰੀ ਕੀਤੀ ਹੈ। ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ, ਆਮ ਆਦਮੀ ਪਾਰਟੀ ਨੂੰ ਚੁਣਿਆ ਆ। ਫਿਰ ਦੇਖੋ ਆਮ ਆਦਮੀ ਪਾਰਟੀ ਜੈਕਾਰੇ ਲੱਗ ਰਹੇ, ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ, ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ।
ਖੁਸ਼ੀ ਮਨਾਈ ਜਾ ਰਹੀ
ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਬਾਦ ਦਿੰਦਾ। ਜਿਹੜੇ ਸਾਡੇ ਪੰਜ ਸੱਤ ਉਮੀਦਵਾਰ ਹੈਗੇ, ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ, ਸਰਕਾਰ ਹੈ, ਤੁਸੀਂ ਸੇਵਾਦਾਰ ਹੋ, ਤੁਸੀਂ ਲੋਕਾਂ ਦੇ ਕੰਮ ਕਰਨੇ ਆ। ਜੇ ਸਾਡੇ ਕੋਈ ਭਰਾ ਹਾਰ ਵੀ ਗਏ, ਉਹਨਾਂ ਨੂੰ ਕਹਿ ਘਬਰਾਉਣ ਦੀ ਲੋੜ ਨਹੀਂ। ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੋ, ਵੈਰ ਵਿਰੋਧ ਨਹੀਂ ਪਾਉਣਾ। ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ। ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ, ਹਲਕਾ ਸਾਹਨੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਾਈ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁਬਾਰਕਬਾਦ ਦਿੰਦਾ, ਹਾਰੇ ਹੋਇਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ, ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ। ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ। ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ, ਅਸੀਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ।